ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjab knowledge point ਤੇ। ਅੱਜ ਆਪਾਂ ਜੋ ਗੇਮਾਂ ਹੋ ਕੇ ਹਟੀਆਂ ਨੇ ਓਲੰਪਿਕਸ ਦੀਆਂ 2024 ਦੀਆਂ, ਜੋ ਫਰਾਂਸ ਪੈਰਿਸ ਦੇ ਵਿੱਚ ਹੋ ਕੇ ਹਟੀਆਂ ਹਨ, ਉਹਨਾਂ ਬਾਰੇ ਅਸੀਂ ਅੱਜ ਗੱਲਬਾਤ ਕਰਾਂਗੇ। ਆਓ ਸ਼ੁਰੂ ਕਰਦੇ ਹਾਂ ਆਪਾਂ ਆਪਣੀ ਇਸ ਵੀਡੀਓ ਦੇ ਵਿੱਚ। ਜਿਹੜੀਆਂ 2024 ਦੀਆਂ ਸਮਰ ਓਲੰਪਿਕ ਜਿਵੇਂ ਹੋਈਆਂ ਨੇ, ਉਹਨਾਂ ਨੂੰ paris Olympic 2024 ਵੀ ਕਿਹਾ ਜਾਂਦਾ ਹੈ। ਠੀਕ ਹੈ ਜੀ, ਕਿਉਂਕਿ ਇਹ ਜਿਹੜੀਆਂ ਗੇਮਾਂ ਨੇ ਫਰਾਂਸ ਦੇ ਵਿੱਚ ਹੋਈਆਂ ਨੇ। ਇਹ ਗੇਮਾਂ ਦੀ ਜਿਹੜੀ ਸ਼ੁਰੂਆਤ ਹੋਈ ਸੀ, 24 ਜੁਲਾਈ 2024 ਨੂੰ ਸ਼ੁਰੂਆਤ ਹੋਈ ਸੀ ਅਤੇ 11 ਅਗਸਤ 2024 ਤੱਕ ਇਹ ਗੇਮਾਂ ਚੱਲੀਆਂ ਅਤੇ ਇਹਨਾਂ ਦਾ ਜਿਹੜਾ ਉਦਘਾਟਨੀ ਸਮਾਰੋਹ ਹੋਇਆ ਸੀ, ਜਿਵੇਂ ਕਿ ਮੈਂ 26 ਜੁਲਾਈ 2024 ਨੂੰ ਇਹਦਾ ਉਦਘਾਟਨੀ ਸਮਾਰੋਹ ਕੀਤਾ ਗਿਆ ਸੀ। ਅੱਗੇ ਵਧਦੇ ਹਾਂ ਕਿ ਇਹ ਜਿਹੜੀਆਂ ਗੇਮਾਂ ਨੇ, ਇਹ 33ਵਾਂ ਐਡੀਸ਼ਨ ਸੀ ਜੋ ਪੈਰਿਸ ਦੇ ਵਿੱਚ ਇਹ ਗੇਮਾਂ ਖੇਡੀਆਂ ਜਾ ਰਹੀਆਂ ਗਈਆਂ ਸਨ। 33ਵਾਂ ਐਡੀਸ਼ਨ ਹੈ, ਫਰਾਂਸ ਪੈਰਿਸ ਦੇ ਵਿੱਚ ਇਹ ਖੇਡਿਆ ਗਿਆ। ਅਤੇ ਇਸ ਤੋਂ ਬਾਅਦ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਹਾਂ ਕਿ ਇਸ ਤੋਂ ਬਾਅਦ ਜਿਹੜਾ ਹੈਗਾ ਐਡੀਸ਼ਨ, 34ਵਾਂ ਐਡੀਸ਼ਨ ਜਿਹੜਾ ਹੈਗਾ, ਉਹ USA ਦੇ ਵਿੱਚ ਲਾਸ ਐਂਜਲਸ ਦੇ ਵਿੱਚ ਜਿਹੜਾ ਹੈਗਾ ਉਹ ਖੇਡਿਆ ਜਾਊਗਾ। ਇਸ ਦੇ ਵਿੱਚ ਤੁਹਾਨੂੰ ਇੱਕ ਇਹ ਜਾਣਕਾਰੀ ਇੱਕ ਹੋਰ ਦਿੰਦੇ ਹਾਂ ਕਿ ਪੈਰਿਸ ਨੂੰ 13 ਸਤੰਬਰ 2017 ਨੂੰ ਜਿਹੜੀ IOC session ਸੀ, ਉਹਦੇ ਵਿੱਚ ਇਹ ਜਿਹੜਾ ਹੈਗਾ ਸੀ 131ਵਾਂ ਜਿਹੜਾ IOC session ਖੇਡਾਂ ਨਾਲ ਸਨਮਾਨਿਤ ਕੀਤਾ ਗਿਆ ਸੀ ਫਰਾਂਸ ਨੂੰ, ਤਾਂ ਹੀ ਇਹ ਜਿਹੜੀਆਂ ਗੇਮਾਂ ਨੇ 2024 ਦੇ ਵਿੱਚ ਜਿਹੜੀਆਂ ਹੈਗੀਆਂ ਖੇਡੀਆਂ ਗਈਆਂ ਸਨ। ਠੀਕ ਹੈ ਜੀ, ਅਤੇ ਇਹਦਾ ਜਿਹੜਾ ਮੋਟੋ ਸੀ ਗੇਮਾਂ ਦਾ, ਉਹ ਹੈਗਾ ਸੀ ਗੇਮਸ ਵਾਈਡ ਓਪਨ। ਠੀਕ ਹੈ ਜੀ, ਐਡੀਸ਼ਨ ਬਾਰੇ ਤੁਹਾਨੂੰ ਮੈਂ ਪਹਿਲਾਂ ਜਾਣਕਾਰੀ ਦਿੱਤੀ ਹੈ ਕਿ ਇਹ 33ਵਾਂ ਐਡੀਸ਼ਨ ਸੀ ਜੋ ਫਰਾਂਸ ਦੇ ਵਿੱਚ ਖੇਡਿਆ ਗਿਆ ਸੀ ਅਤੇ ਜਿਹੜਾ ਨੈਕਸਟ ਐਡੀਸ਼ਨ ਹੈ, ਉਹ 34 ਐਡੀਸ਼ਨ ਜਿਹੜਾ ਹੈਗਾ, ਉਹ USA Los Angeles ਦੇ ਵਿੱਚ ਜਿਹੜਾ ਹੈਗਾ ਉਹ ਔਰਗਨਾਈਜ਼ ਕੀਤਾ ਜਾਊਗਾ। ਅਤੇ 206 ਨੇਸ਼ਨ, 206 ਦੇਸ਼ਾਂ ਦੇ ਜਿਹੜੇ ਹੈਗੇ ਸੀ ਐਥਲੀਟ, ਉਹਨਾਂ ਨੇ ਇੱਦਾਂ ਦੇ ਵਿੱਚ ਭਾਗ ਲਿੱਤਾ ਸੀ। ਇਹਨਾਂ ਦੇ ਵਿੱਚ ਜਿਹੜੇ ਹੈਗੇ ਨੇ 206 ਜਿਹੜੇ ਨੇਸ਼ਨ ਸੀ, ਇਹਨਾਂ ਦੇ ਵਿੱਚ ਇਨਕਲੂਡਿੰਗ AIN, ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ individual natural athlete, and EOR, refugee Olympic team teams, ਇਹ ਇਹਨਾਂ ਨੇ ਵੀ ਪਾਰਟੀਸਪੇਟ ਕੀਤਾ ਸੀ। ਥੋੜ੍ਹੀ ਜਿਹੀ ਇਹਦੇ ਵਿੱਚ ਤੁਹਾਡਾ ਹੋਰ ਚਾਨਣਾ ਮੈਂ ਪਾ ਦਿੰਦਾ ਕਿ ਇੰਡੀਵਿਜੂਅਲ ਨੈਚੁਰਲ ਜਿਹੜੇ ਐਥਲੀਟ ਨੇ, ਉਹ ਜਿਵੇਂ ਉਹ ਦੇਸ਼ਾਂ ਦੇ ਐਥਲੀਟ ਨੇ ਜਿਨ੍ਹਾਂ ਨੇ ਆਪਣੇ ਦੇਸ਼ ਵੱਲੋਂ ਉਹ ਖੇਡੇ ਤਾਂ ਨਹੀਂ, ਬਟ ਉਹ ਇੰਡੀਪੈਂਡੈਂਟ ਤਰੀਕੇ ਦੇ ਨਾਲ ਜਿਹੜੇ ਹੈਗੇ ਨੇ ਉਹ ਇੱਥੇ ਪਾਰਟੀਸਪੇਟ ਕੀਤੇ, ਜਿਵੇਂ ਕਿ ਇੱਕ ਰਸ਼ੀਆ ਜਾਂ ਆਪਣਾ ਉਹਨਾਂ ਦੇ ਨਾਲ ਜਿਹੜਾ ਇੱਕ ਬੈਲਾਰੂਸ, ਇਹ ਦੋ ਕੰਟਰੀਆਂ ਜਿਹੜੀਆਂ ਹੈਗੀਆਂ ਸੀ, ਇਹਨਾਂ ਨੇ ਇੰਡੀਵਿਜੂਅਲ ਜਿਹੜੇ ਇਹਨਾਂ ਦੇ ਐਥਲੀਟ ਸੀ, ਇਹਨਾਂ ਨੇ ਇੰਡੀਵਿਜੂਅਲ ਨੈਚੁਰਲ ਐਥਲੀਟ ਦੇ ਰੂਪ ਦੇ ਵਿੱਚ ਇੱਥੇ ਪਾਰਟੀਸਪੇਟ ਕੀਤਾ ਸੀ। ਅਤੇ ਇਹਨਾਂ ਦੇ ਵਿੱਚ ਹੀ ਇਹਨਾਂ ਐਥਲੀਟਾਂ ਵੱਲੋਂ ਪੰਜ ਮੈਡਲ ਇਸ ਗੇਮ ਦੇ ਵਿੱਚ, ਇਸ ਓਲੰਪਿਕ ਗੇਮ ਦੇ ਵਿੱਚ ਜਿੱਤੇ ਗਏ, ਜਿਨ੍ਹਾਂ 'ਚੋਂ ਇੱਕ ਗੋਲਡ ਸੀ, ਤਿੰਨ ਸਿਲਵਰ ਅਤੇ ਇੱਕ ਬ੍ਰੌਂਜ਼ ਮੈਡਲ ਜਿਹੜਾ ਹੈਗਾ ਇਹਨਾਂ ਦੇ ਵਿੱਚ ਇਹਨਾਂ ਨੇ ਜਿੱਤਿਆ। ਅਤੇ ਜਿਹੜਾ ਗੋਲਡ ਸੀ, ਉਹ ਇਵਾਨ ਬੈਲਾਰੂਸ ਦੇ ਜੀ ਜਿਮਨਾਸਟਿਕ ਦੇ ਵਿੱਚ ਇਹਨਾਂ ਨੇ ਜਿੱਤਿਆ ਸੀ।
ਅਤੇ ਇਸ ਤੋਂ ਬਾਅਦ ਤੁਹਾਨੂੰ ਮੈਂ ਦੱਸਦਾ ਕਿ 10,714 ਐਥਲੀਟਾਂ ਨੇ ਇਹਨਾਂ ਦੇ ਵਿੱਚ ਪਾਰਟੀਸਪੇਟ ਕੀਤਾ ਸੀ, ਠੀਕ ਹੈ ਜੀ। ਅਤੇ 329 ਜਿਹੜੇ ਹੈਗੇ ਸੀ ਉਹ ਇਵੈਂਟਸ ਹੋਏ ਸੀ, ਜਿਨ੍ਹਾਂ ਦੀਆਂ ਟੋਟਲ ਗੇਮਾਂ 32 ਸਪੋਰਟਸ ਗੇਮਾਂ ਸੀ, ਜਿਨ੍ਹਾਂ ਦੇ ਵਿੱਚ 329 ਇਵੈਂਟ ਹੋਏ ਸਨ, ਠੀਕ ਹੈ। ਅਤੇ ਇਹਦਾ ਜਿਹੜਾ ਮੈਸਕਟ ਸੀ, ਜਿਹੜਾ ਫਰਾਂਸ 2024 ਓਲੰਪਿਕ ਗੇਮਾਂ ਦਾ ਮੈਸਕਟ, ਉਹਨੂੰ ਕਿਹਾ ਜਾਂਦਾ ਹੈ ਫਰੀਜ਼ੀਆ। ਆਹ ਜਿਹੜਾ ਤੁਹਾਨੂੰ ਇੱਕ ਇਹਦੀ ਪਿਕ ਵੀ ਦਿਖਾਈ ਗਈ ਹੈ, ਇਹਨੂੰ ਕਹਿੰਦੇ ਨੇ ਫਰੀਜ਼ੀਆ। ਇਹ ਫਰੀਜ਼ੀਆ ਸੀ। ਇਹਦਾ ਪ੍ਰੋਨਾਊਂਸੀਏਸ਼ਨ ਸ਼ਾਇਦ ਮੈਂ ਥੋੜ੍ਹੀ ਗਲਤੀ ਕਰ ਰਿਹਾ ਹਾਂ, ਬਟ ਮੇਰੇ ਜਿਹੜਾ ਉਹ ਪੜ੍ਹ ਕੇ ਦੇਖਿਆ ਮੈਨੂੰ ਫਰੀਜ਼ੀਆ ਹੀ ਹੈ, ਬਾਕੀ ਤੁਸੀਂ ਆਪ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਵੱਧਦੇ ਹਾਂ ਆਪਾਂ ਹੁਣ ਆਪਣੇ ਦੇਸ਼ ਭਾਰਤ ਦੇ ਵੱਲ ਕਿ ਸਾਡੇ ਭਾਰਤ ਨੇ ਇਹਦੇ ਵਿੱਚ ਕੀ ਕੁਝ ਕਾਰਗੁਜ਼ਾਰੀ ਦਿਖਾਈ ਹੈ ਸਾਡੇ 2024 ਦੀਆਂ ਜਿਹੜੀਆਂ ਸਮਰ ਓਲੰਪਿਕ ਹੋਈਆਂ ਨੇ। ਤਾਂ ਆਪਾਂ ਨੂੰ ਜਿਹੜੇ ਇਹਦੇ ਵਿੱਚ ਟੋਟਲ ਮੈਡਲ ਜੋ ਇੰਡੀਆ ਨੂੰ ਮਿਲੇ ਸੀ, ਉਹ ਹੈਗੇ ਸੀ, ਇੱਕ ਸਿਲਵਰ ਮਿਲਿਆ ਸੀ ਅਤੇ ਪੰਜ ਜਿਹੜੇ ਹੈਗੇ ਨੇ ਬ੍ਰੌਂਜ਼ ਮੈਡਲ ਮਿਲੇ ਸੀ। ਅਤੇ ਟੋਟਲ ਜਿਹੜੇ ਹੈਗੇ ਸੀ ਸਾਡੇ ਕੋਲ 6 ਮੈਡਲ ਜਿਹੜੇ ਹੈਗੇ ਸੀ ਉਹ ਸਾਨੂੰ ਪ੍ਰਾਪਤ ਹੋਏ ਸੀ। ਅਤੇ ਇਹਦੇ ਵਿੱਚ ਸਭ ਤੋਂ ਟੋਪ 'ਤੇ ਜਿਹੜਾ ਜੀ ਯੂਨਾਈਟਿਡ ਸਟੇਟ ਸੀ, ਜਿਨ੍ਹਾਂ ਨੂੰ 40 ਗੋਲਡ, 44 ਸਿਲਵਰ ਅਤੇ 42 ਬ੍ਰੌਂਜ਼ ਦੇ ਨਾਲ ਟੋਟਲ 126 ਦੇ ਨਾਲ ਉਹਨਾਂ ਨੇ ਫਸਟ ਪੋਜੀਸ਼ਨ ਲਿੱਤੀ ਸੀ। ਉਸ ਤੋਂ ਬਾਅਦ China, 40 gold, same gold United States ਦੇ ਬਰਾਬਰ, ਬਟ ਸਿਲਵਰ ਘੱਟ 27, ਬ੍ਰੌਂਜ਼ 24 ਅਤੇ ਟੋਟਲ ਉਹਨਾਂ ਦੇ ਹੈਗੇ ਸੀ 91 ਮੈਡਲ। ਤੀਜੇ ਨੰਬਰ 'ਤੇ ਜਾਪਾਨ, 20 ਗੋਲਡ, 12 ਸਿਲਵਰ ਅਤੇ 13 ਬ੍ਰੌਂਜ਼ ਦੇ ਨਾਲ ਟੋਟਲ 45 ਦੇ ਨਾਲ ਤੀਸਰੇ ਨੰਬਰ 'ਤੇ ਜਾਪਾਨ ਰਿਹਾ। ਅਤੇ ਚੌਥੇ ਨੰਬਰ 'ਤੇ ਆਸਟ੍ਰੇਲੀਆ, 18 ਗੋਲਡ, 19 ਸਿਲਵਰ, 16 ਬ੍ਰੌਂਜ਼ ਅਤੇ ਟੋਟਲ 53। ਅਤੇ ਉਸ ਤੋਂ ਬਾਅਦ ਫਰਾਂਸ ਪੰਜਵੇਂ ਨੰਬਰ 'ਤੇ, ਜੋ ਹੋਸਟ ਕੰਟਰੀ ਸੀ ਉਹ ਫਰਾਂਸ ਸੀ ਅਤੇ ਉਹ ਪੰਜਵੇਂ ਨੰਬਰ 'ਤੇ ਪੋਜੀਸ਼ਨ ਰਹੇ, 16 ਗੋਲਡ, 26 ਸਿਲਵਰ ਅਤੇ 22 ਬ੍ਰੌਂਜ਼, ਟੋਟਲ 64 ਮੈਡਲਸ ਦੇ ਨਾਲ ਉਹ ਪੰਜਵੇਂ ਸਥਾਨ 'ਤੇ ਰਹੇ। ਅਤੇ ਸਾਡੇ ਭਾਰਤ ਦਾ 71ਵਾਂ ਸਥਾਨ ਸੀ, ਜਿਹਦੇ ਵਿੱਚ ਸਾਨੂੰ ਇਸ ਵਾਰ ਸਾਡਾ ਕਿਸਮਤ ਨਹੀਂ ਰਹੀ ਕਿ ਸਾਨੂੰ ਗੋਲਡ ਨਹੀਂ ਮਿਲਿਆ, ਕਿਉਂਕਿ ਪਿਛਲੀ ਵਾਰ ਸਾਨੂੰ ਜਿਹੜਾ ਹੈਗਾ ਸੀ ਗੋਲਡ ਜ਼ਰੂਰ ਨਸੀਬ ਹੋਇਆ ਸੀ, ਪਰ ਇਸ ਵਾਰ ਨਹੀਂ ਹੋਇਆ। ਬਟ ਟੋਟਲ ਸਾਡੇ ਜਿਹੜੇ 6 ਮੈਡਲ ਜ਼ਰੂਰ ਆਏ ਨੇ, ਜਿਨ੍ਹਾਂ ਦੇ ਵਿੱਚ ਇੱਕ ਸਿਲਵਰ ਅਤੇ ਪੰਜ ਬ੍ਰੌਂਜ਼ ਅਤੇ ਟੋਟਲ 6 ਸਾਡੇ ਮੈਡਲ ਜਿਹੜੇ ਹੈਗੇ ਨੇ ਭਾਰਤ ਦੇ ਝੋਲੀ ਜ਼ਰੂਰ ਪਏ ਨੇ। ਅਤੇ ਥੋੜ੍ਹੇ ਜਿਹੀ ਇੰਡੀਆ ਦੇ ਵਿੱਚ ਨਿਗਾਹ ਮਾਰ ਲੈਂਦੇ ਹਾਂ ਆਪਾਂ ਨੇ ਭਾਰਤ ਦੇ ਜੋ ਇਸ ਪਾਰਟੀਸਪੇਟ ਦੇ ਵਿੱਚ ਜੋ ਸਾਡੇ ਜਿਹੜੇ ਐਥਲੀਟ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਸੀ ਅਤੇ ਉਹਨਾਂ ਦੀ ਜੀ ਫਲੈਗ ਬੀਅਰਿੰਗ ਜਿਹੜਾ ਓਪਨਿੰਗ ਹੋਈ ਸੀ, ਤਾਂ ਫਲੈਗ ਬੀਅਰਿੰਗ ਜਿਹੜਾ ਝੰਡਾ ਚੱਕਿਆ ਸੀ, ਉਹ ਦੋ ਨਾਮ ਸੀ, ਜਿਨ੍ਹਾਂ ਦੇ ਵਿੱਚ PV Sindhu ਅਤੇ ਸ਼ਰਤ ਕਮਲ, ਇਹ ਦੋ ਸਟਾਰ ਸੀ ਜਿਨ੍ਹਾਂ ਨੇ ਫਲੈਗ ਜਿਹੜਾ ਹੈਗਾ ਬੇਅਰ ਕੀਤਾ ਸੀ ਤੇ ਸਟਾਰਟਿੰਗ ਓਪਨਿੰਗ ਸੈਰਮਨੀ ਵੇਲੇ। ਤੇ ਜਿਹੜੀ ਕਲੋਜ਼ਿੰਗ ਸੈਰਮਨੀ ਹੋਈ ਸੀ, ਉਹਦੇ ਵਿੱਚ ਜਿਹੜੇ ਹੈਗੇ ਸੀ, ਕਲੋਜ਼ਿੰਗ ਸੈਰਮਨੀ ਦੇ ਵਿੱਚ ਸਾਡੇ ਜਿਹੜੇ ਦੋ ਮੇਨ ਹੈਗੇ ਸੀ ਐਥਲੀਟ, ਇੱਕ ਤਾਂ ਮਨੂ ਭਾਕਰ ਤੇ PR Sreejesh. Manu Bhaker, ਤੁਹਾਨੂੰ ਪਤਾ ਹੈ ਕਿ ਇਹਨਾਂ ਨੇ ਸ਼ੂਟਿੰਗ ਦੇ ਵਿੱਚ ਜਿਹੜੇ ਹੈਗੇ ਮੈਡਲ ਲਿੱਤੇ ਨੇ ਤੇ PR Sreejesh ਸਾਡੇ ਇੰਡੀਅਨ ਹਾਕੀ ਦੇ ਮਹਾਨ ਗੋਲਕੀਪਰ ਇਹ ਰਹੇ ਨੇ ਤੇ ਇਸ ਤੋਂ ਬਾਅਦ ਇਹਨਾਂ ਨੇ ਹੁਣ 2024 ਤੋਂ ਬਾਅਦ ਸੰਨਿਆਸ ਵੀ ਲੈ ਲਿਆ ਹੈ ਹਾਕੀ ਤੋਂ। ਠੀਕ ਹੈ ਜੀ। ਤੇ ਸਾਡੇ ਹੁਣ ਮੈਡਲਾਂ ਦੇ ਵਿੱਚ ਵੱਧਦੇ ਹਾਂ ਕਿ ਮੈਡਲ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਸਿਲਵਰ ਮੈਡਲ ਜਿਹੜਾ ਸਾਨੂੰ ਮਿਲਿਆ ਸੀ, ਉਹ ਸਾਨੂੰ ਮਿਲਿਆ ਸੀ ਨੀਰਜ ਚੋਪੜਾ ਵੱਲੋਂ, ਐਥਲੀਟ ਸੀ ਤੇ ਉਹਨਾਂ ਨੇ ਮੈਨਸ ਜੈਵਲਿਨ ਥਰੋ ਦੇ ਵਿੱਚ ਨੇਜਾ ਸੁੱਟਿਆ ਸੀ ਤੇ ਦੂਸਰੇ ਨੰਬਰ 'ਤੇ ਰਹੇ ਸਨ। ਇਸ ਦੇ ਵਿੱਚ ਜੋ ਪਹਿਲਾ ਨੰਬਰ ਸੀ, ਉਹ ਪਾਕਿਸਤਾਨ ਨੂੰ ਗੋਲਡ ਨਸੀਬ ਹੋਇਆ ਸੀ। ਸਾਡੇ ਦੂਜੇ ਨੰਬਰ 'ਤੇ ਜਿਹੜੀ ਹੈਗੀ ਸ਼ੂਟਰ ਮੰਨੂ ਭਾਕਰ। ਮੰਨੂ ਭਾਕਰ ਨੇ ਸਾਨੂੰ ਦੋ ਮੈਡਲ ਦਿਲਾਏ ਨੇ। ਇੱਕ ਇਹਨਾਂ ਨੇ ਵੂਮੈਨ 10 ਮੀਟਰ ਏਅਰ ਪਿਸਟਲ ਦੇ ਵਿੱਚ ਤੇ ਇੱਕ ਇਹਨਾਂ ਨੇ ਮਿਕਸਡ 10 ਮੀਟਰ ਏਅਰ ਪਿਸਟਲ ਦੇ ਵਿੱਚ ਇਹਨਾਂ ਨੇ ਸਾਨੂੰ ਮੈਡਲ ਦਵਾਏ ਨੇ। ਮੰਨੂ ਭਾਕਰ ਨੇ ਬ੍ਰੌਂਜ਼ ਮੈਡਲ ਜਿੱਤਿਆ ਤੇ ਮਿਕਸ ਦੇ ਵਿੱਚ ਜਿਹੜਾ ਹੈਗਾ ਸੀ ਇਹ ਮੰਨੂ ਭਾਕਰ ਦੇ ਨਾਲ ਸਰਬਜੋਤ ਸਿੰਘ ਵੀ ਇਹਨਾਂ ਦੇ ਨਾਲ ਸਨ, ਜੋ ਮਿਕਸ ਡਬਲ ਖੇਡਿਆ ਗਿਆ ਸੀ ਤੇ ਇਹ ਵੀ 10 ਮੀਟਰ ਏਅਰ ਪਿਸਟਲ ਟੀਮ ਦੇ ਵਿੱਚ ਹੀ ਸਨ। ਅੱਗੇ ਵਧਦੇ ਹਾਂ ਤੇ ਇੱਕ ਬ੍ਰੌਂਜ਼ ਮੈਡਲ ਸਾਡਾ ਜਿਹੜਾ ਹੈਗਾ ਚੌਥੇ ਨੰਬਰ 'ਤੇ ਤੁਹਾਨੂੰ ਮੈਂ ਦਿਖਾ ਰਿਹਾ, ਸਵਪਿਨ ਕੁਸਲੇ। ਇਹ ਸਾਡਾ ਜਿਹੜਾ ਹੈਗਾ ਚੌਥੇ ਨੰਬਰ 'ਤੇ ਇੱਕ ਇਹਨਾਂ ਨੂੰ ਸ਼ੂਟਿੰਗ, ਇਹ ਵੀ ਸ਼ੂਟਿੰਗ ਦੇ ਵਿੱਚ ਸੀ। ਇਹਨਾਂ ਨੇ ਮੈਨਸ 50 ਮੀਟਰ ਰਾਈਫਲ 3 ਪੋਜੀਸ਼ਨ ਦੇ ਵਿੱਚ ਬ੍ਰੌਂਜ਼ ਮੈਡਲ ਲਿੱਤਾ ਸੀ। ਉਸ ਤੋਂ ਬਾਅਦ ਸਾਡੀ ਦੇਸ਼ ਦੀ Indian hockey team, field hockey team, ਜਿਹਨੇ ਬ੍ਰੌਂਜ਼ ਮੈਡਲ ਲਿੱਤਾ ਸਪੇਨ ਨੂੰ ਹਰਾ ਕੇ, ਤੇ ਇਹਨਾਂ ਨੂੰ ਵੀ ਬ੍ਰੌਂਜ਼ ਮੈਡਲ ਮਿਲਿਆ। ਤੇ ਲਾਸਟ ਦੇ ਵਿੱਚ ਜਿਹੜਾ ਹੈਗਾ ਅਮਨ ਸ਼ੇਰਾਵਤ, ਅਮਨ ਸ਼ੇਰਾਵਤ ਨੂੰ ਵੀ ਬ੍ਰੌਂਜ਼ ਮੈਡਲ ਦੇ ਨਾਲ ਸਨਮਾਨਿਆ ਗਿਆ ਕਿ ਉਹ ਰੈਸਲਿੰਗ ਦੇ ਵਿੱਚ ਤੇ ਇਹਨਾਂ ਨੇ ਮੈਨਸ ਦੀ ਫ੍ਰੀ ਸਟਾਈਲ 57, 57 ਕਿਲੋ ਦੇ ਭਾਰ ਦੇ ਵਿੱਚ ਜਿਹੜੀ ਹੈਗੀ ਹੈ, ਇਹਨਾਂ ਨੇ ਇਹ ਜਿਹੜਾ ਤੀਸਰੇ ਨੰਬਰ ਦਾ ਤਮਗਾ ਪ੍ਰਾਪਤ ਕੀਤਾ। ਹੋਪ ਹੈ ਕਿ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਊਗੀ ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਡੇ ਜਿਹੜਾ ਹੈਗਾ ਇਹ ਚੈਨਲ ਨੂੰ ਜ਼ਰੂਰ ਲਾਈਕ ਕਰੋ, ਸਬਸਕ੍ਰਾਈਬ ਕਰੋ, ਤਾਂ ਜੋ ਇਹ ਵੀਡੀਓ ਦੂਜਿਆਂ ਤੱਕ ਵੀ ਪਹੁੰਚ ਸਕੇ। ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।